ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦਾ ਅਗਲਾ ਭਾਗ 14। ਪਰਸੋਂ ਗਿੰਦੀ ਨੂੰ ਵਿਹੜੇ ਵਿੱਚ ਮੰਜੇ ਤੇ ਗੁੰਮਸੁੰਮ ਜਿਹਾ ਬੈਠਿਆਂ ਦੇਖ ਮੈਨੂੰ ਮੇਰੇ ਬੀਤੇ ਵਕਤ ਨੇ ਗੁਲਾਮੇ ਤੋਂ ਫੜ ਉੱਥੇ ਲਿਆ ਖੜ੍ਹਾ ਕਰ ਦਿੱਤਾ ਜਿੱਥੋਂ ਮੇਰੀ ਜ਼ਿੰਦਗੀ ਨੇ ਰਾਹ ਬਦਲਿਆ ਸੀ। ਮੈਂ ਹਮੇਸ਼ਾ ਆਪਣੇ ਅਤੀਤ ਨੂੰ ਮੋਢਿਆਂ ਤੇ ਲੱਦੀ ਰੱਖਦਾ ਤੇ ਕਈ ਵਾਰ ਲੱਗਦਾ ਮੇਰਾ ਅਤੀਤ ਹੀ ਮੈਨੂੰ ਹੁੱਜਾ ਮਾਰ ਉਸੇ ਰਾਹ ਤੇ ਧੱਕ ਦਿੰਦਾ ਜਿੱਥੋਂ ਮੇਰੀ ਜ਼ਿੰਦਗੀ ਬਹੁਤ ਬੋਝਲ ਹੋ ਗਈ ਸੀ। ਮੇਰੀ ਜ਼ਿੰਦਗੀ ਵਿੱਚ ਬਹੁਤ ਤਬਦੀਲੀ ਆ ਰਹੀ ਸੀ। ਇੱਕ ਦਿਨ ਮੈਂ ਗਿੰਦੀ ਵਾਂਗੂ ਹੀ ਵਿਹੜੇ ਵਿੱਚ ਮੰਜੇ ਤੇ ਬੈਠਾ ਕਿਰਨਜੀਤ ਦੀਆਂ ਯਾਦਾਂ ਨਾਲ ਗੱਲੀਂ ਪਿਆ ਹੋਇਆ ਸਾਂ। ਪਤਾ ਨਹੀਂ ਕਿਉਂ ਪਿਛਲੇ ਕਈ ਦਿਨਾਂ ਤੋਂ ਕਿਰਨਜੀਤ ਮੈਨੂੰ ਮੁੜ-ਮੁੜ ਚੇਤੇ ਆ ਰਹੀ ਸੀ। ਜਿੰਨਾ ਮੈਂ ਉਹਨੂੰ ਭੁੱਲਣ ਦੀ ਕੋਸ਼ਿਸ਼ ਕਰਦਾ, ਉਹਦੇ ਨਾਲੋਂ ਵੱਧ ਜ਼ੋਰ ਨਾਲ ਉਹਦੀਆਂ ਯਾਦਾਂ ਮੇਰੇ ਚੇਤਿਆਂ ਦੀ ਖਿੜਕੀ ਨੂੰ ਹੁੱਜਾ ਮਾਰ ਖੋਲ੍ਹ ਦਿੰਦੀਆਂ। ਗਿੰਦੀ ਵੀ ਮੇਰੇ ਵਾਂਗੂ ਪਤਾ ਨਹੀਂ ਕਿੰਨੀਆਂ ਕੁ ਸੋਚਾਂ ਦੀਆਂ ਤੰਦਾਂ ਵਿੱਚ ਉਲਝਿਆ ਰਹਿੰਦਾ। ਉਦੋਂ ਕਈ ਵਾਰ ਮੈਨੂੰ ਆਪਣੇ ਆਪ ਤੋਂ ਭੈ ਆਉਂਦਾ। ਮੈਨੂੰ ਪਤਾ ਮੇਰੇ ਮਨ ਵਿੱਚ ਕਿਰਨਜੀਤ ਲਈ ਉੱਗੀ ਕੁੜੱਤਣ ਨੇ ਹੀ ਮੈਨੂੰ ਆਪਣੇ ਵਾਲਾਂ ਤੇ ਕੈਂਚੀ ਫੇਰਨ ਲਈ ਉਕਸਾਇਆ ਸੀ। ਉਹ ਸਰਦਾਰਾਂ ਦੀ ਧੀ ਸੀ। ਕਦੇ ਉਹਦੇ ਮਨ ਵਿੱਚ ਆਪਣੇ ਲਈ ਖਾਸ ਥਾਂ ਬਣਾਉਣ ਲਈ ਹੀ ਮੈਂ ਸਰਦਾਰ ਬਣਿਆ ਸੀ। ਜਦੋਂ ਕਿਸੇ ਹੋਰ ਦੀ ਬਣ ਕੇ ਮੇਰੀ ਜ਼ਿੰਦਗੀ ਚੋਂ ਤੁਰ ਗਈ, ਮੈਂ ਹਰ ਉਹ ਕੰਮ ਕਰਨਾ ਚਾਹੁੰਦਾ ਸਾਂ ਜਿਸ ਨੂੰ ਉਹ ਹਮੇਸ਼ਾ ਨਕਾਰਦੀ ਸੀ। ਭਾਵੇਂ ਉਹਨੂੰ ਮੇਰੇ ਸਰਦਾਰ ਹੋਣ ਨਾ ਹੋਣ ਨਾਲ ਕੋਈ ਫਰਕ ਨਹੀਂ ਸੀ ਪੈਣ ਲੱਗਿਆ। ਫਰਕ ਪੈਂਦਾ ਵੀ ਕਿਉਂ ਤੇ ਕਿੱਦਾਂ? ਉਹਨੂੰ ਕੀ ਪਤਾ ਲੱਗਣਾ ਸੀ ਮੇਰੇ ਬਾਰੇ? ਉਹ ਕਿਹੜਾ ਇੱਥੇ ਸੀ? ਨਾ ਹੀ ਮੈਂ ਕਦੇ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਦੇ ਨਾਲ, ਪਰ ਫਿਰ ਵੀ ਮੈਨੂੰ ਇੰਜ ਲੱਗਦਾ ਜਿਵੇਂ ਮੈਂ ਘੋਨਾ ਮੋਨਾ ਬਣ ਕੇ ਉਹ ਤੋਂ ਬਦਲਾ ਲਿਆ ਮੈਨੂੰ ਨਕਾਰਨ ਦਾ। ਮੈਂ ਤਾਂ ਆਪਣੇ ਆਪ ਨੂੰ ਹੀ ਸਮਝ ਨਹੀਂ ਸੀ ਪਾ ਰਿਹਾ। ਹਾਲਾਤ ਜਾਂ ਕਿਸੇ ਹੋਰ ਨੂੰ ਸਮਝਣਾ ਤਾਂ ਬਹੁਤ ਦੂਰ ਦੀਆਂ ਗੱਲਾਂ ਸਨ। ਬਾਪੂ ਮੇਰੇ ਕੋਲ ਕਦੋਂ ਆ ਬੈਠਿਆ, ਮੈਨੂੰ ਭੋਰਾ ਪਤਾ ਨਾ ਲੱਗਿਆ। ਜਦੋਂ ਉਹਨੇ ਪੁੱਛਿਆ, ਫੇਰ ਕੀ ਸੋਚਿਆ ਹੁਣ ਅੱਗੇ ਬਾਰੇ? ਉਦੋਂ ਮੈਨੂੰ ਇੰਜ ਲੱਗਿਆ ਜਿਵੇਂ ਉਹ ਮੈਨੂੰ ਗੁਲਾਮਿਓਂ ਫੜ ਸੋਚਾਂ ਦੇ ਡੂੰਘੇ ਖੂਹ ਵਿੱਚੋਂ ਕੱਢ ਲਿਆਇਆ ਹੋਵੇ। ਮੈਂ ਤ੍ਰਭਕ ਕੇ ਬਾਪੂ ਵੱਲ ਵੇਖਿਆ। ਜੀ, ਅੱਗੇ ਬਾਰੇ? ਓਏ ਹਾਂ, ਅੱਗੇ ਬਾਰੇ। ਪੜ੍ਹਾਈ ਤਾਂ ਹੁਣ ਤੇਰੀ ਵਿੱਚ ਵਿਚਾਲੇ ਹੀ ਰੁਲ ਗਈ। ਸਕੂਟਰ ਮੋਟਰਸਾਈਕਲਾਂ ਦਾ ਕੰਮ ਤੇਰੇ ਵੱਸ ਦਾ ਨਹੀਂ ਲੱਗਦਾ ਮੈਨੂੰ। ਹੱਥਾਂ ਨੂੰ ਥੋੜ੍ਹੀ ਜਿਹੀ ਲੱਗੀ ਕਾਲਖ ਨੂੰ ਰਗੜਦਿਆਂ ਰਗੜਦਿਆਂ ਹੀ ਤੂੰ ਘੰਟਾ ਕੱਢ ਦਿੰਨਾ। ਐਦਾਂ ਕੰਮ ਨਹੀਂ ਹੁੰਦੇ। ਬਾਪੂ ਆਪਣੇ ਮਨ ਨੂੰ ਹੌਲਾ ਕਰ ਰਿਹਾ ਸੀ ਤੇ ਮੇਰਾ ਮਨ ਹਾਲੇ ਕੁਝ ਵੀ ਕਹਿਣਾ ਸੁਣਨਾ ਨਹੀਂ ਸੀ ਚਾਹੁੰਦਾ। ਤੂੰ ਦੱਸ, ਤੂੰ ਕੋਈ ਤਾਂ ਸੋਚਿਆ ਹੋਣਾ। ਰੋਟੀ ਤਾਂ ਪੁੱਤਰਾ ਕਮਾ ਕੇ ਹੀ ਖਾ ਹੋਣੀ ਆ, ਥੋੜ੍ਹੀ ਬਹੁਤੀ ਰੁੱਖੀ ਮਿੱਸੀ। ਇਹ ਹੈ ਤਾਂ ਉਸ ਮਾਲਕ ਦੇ ਹੱਥ, ਪਰ ਆਪਣੇ ਹੱਥ ਵੀ ਹਿਲਾ ਕੇ ਹੀ ਗੱਲ ਬਣਨੀ ਆ। ਜੇ ਕਹੇਂ ਤਾਂ ਦੁਬਈ ਭੇਜ ਦਈਏ, ਘੱਟੋ ਘੱਟ ਤੇਰੀ ਫਿਕਰ ਤਾਂ ਨਹੀਂ ਰਹੂ ਬਹੁਤੀ। ਇੱਥੇ ਤਾਂ ਤੇਰੇ ਘਰੋਂ ਬਾਹਰ ਜਾਂਦੇ ਮਨ 'ਚ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠ ਪੈਂਦੇ ਨੇ।
ਨਾ ਪੁਲਿਸ ਜਿਉਣ ਦਿੰਦੀ ਏ ਤੇ ਨਾ ਉਹ। ਆਪਾਂ ਤਾਂ ਦੋਵੇਂ ਪਾਸਿਆਂ ਤੋਂ ਫਸੇ ਹੋਏ ਹਾਂ। ਵੇਖ ਲਓ ਜਿਵੇਂ ਤੁਹਾਨੂੰ ਸਹੀ ਲੱਗਦਾ। ਮੇਰੇ ਮੂੰਹੋਂ ਐਨਾ ਵੀ ਮਸਾਂ ਨਿਕਲਿਆ। ਉਂਝ ਵੀ ਬਾਪੂ ਦੀਆਂ ਗੱਲਾਂ ਸੁਣ ਮੇਰੇ ਅੰਦਰ ਬਹੁਤ ਟੁੱਟ ਭੰਨ ਜਿਹੀ ਹੋਣ ਲੱਗੀ। ਸਾਡੀਆਂ ਪਿਓ ਪੁੱਤ ਦੀਆਂ ਗੱਲਾਂ ਸੁਣ ਬੀਬੀ ਸਾਨੂੰ ਟੋਕਦੀ ਹੋਈ ਆਖਣ ਲੱਗੀ, ਇੱਕੋ ਪੁੱਤ ਮੇਰਾ, ਇਹਨੂੰ ਬਾਹਰ ਭੇਜ ਕੇ ਅੱਧੀ ਤਾਂ ਮੈਂ ਉਂਝ ਹੀ ਮਰ ਜਾਣਾ, ਬਾਕੀ ਅੱਧੀ ਇਹਨੂੰ ਉਡੀਕਦੀ ਉਡੀਕਦੀ ਨੇ। ਪਰਦੇਸੀ ਹੋਏ ਪੁੱਤ ਸਾਲਾਂ ਬਾਅਦ ਸਬੱਬੀ ਗੇੜਾ ਮਾਰਦੇ ਆ। ਰੋਟੀਓਂ ਖਾਣੀ ਇਹਦੇ ਲਈ ਬਥੇਰੀ ਦਿੱਤੀ ਹੈ ਰੱਬ ਨੇ। ਬਾਪੂ ਨੇ ਬੀਬੀ ਦੀ ਕਿਸੇ ਗੱਲ ਦਾ ਕੋਈ ਹੁੰਗਾਰਾ ਤੱਕ ਨਾ ਭਰਿਆ। ਬਾਪੂ ਨੇ ਉੱਥੋਂ ਉੱਠ ਦੁਕਾਨ ਜਾਣ ਦੀਆਂ ਤਿਆਰੀਆਂ ਖਿੱਚ ਲਈਆਂ। ਮੈਂ ਮੁੜ ਸੋਚਾਂ ਵੱਲ ਟੋਆ ਪੁੱਟਣ ਲੱਗਿਆ। ਬਾਪੂ ਦੀ ਮੈਨੂੰ ਪਰਦੇਸ ਤੋਰਨ ਵਾਲੀ ਗੱਲ ਮੇਰੀ ਰੂਹ ਨੂੰ ਟੋਕੇ ਵਾਂਗੂ ਟੁੱਕਣ ਲੱਗੀ। ਮੈਂ ਬਾਪੂ ਨੂੰ ਖੁੱਲ੍ਹ ਕੇ ਨਾ ਕਿਉਂ ਨਹੀਂ ਕਰ ਸਕਿਆ? ਇਹ ਗੱਲ ਮੈਨੂੰ ਹੋਰ ਵੀ ਹੁੱਜਾ ਮਾਰਨ ਲੱਗੀ। ਬੀਬੀ ਅੱਖਾਂ ਭਰ ਕੇ ਆਪਣੇ ਮਨ ਵਿੱਚ ਬੱਝੀ ਗੰਢ ਖੋਲ੍ਹਣ ਲੱਗੀ। ਪੁੱਤ, ਤੇਰੇ ਪਰਦੇਸੀ ਹੋਣ ਦੀ ਗੱਲ ਸੁਣ ਕੇ ਮੇਰੇ ਮਨ 'ਚ ਡੋਬੂ ਜਿਹੇ ਪੈਣ ਲੱਗੇ ਆ। ਤੇਰੇ ਮਗਰੋਂ ਸਾਡਾ ਕੀ ਹੋਊ? ਬਾਹਰ ਜਾਣ ਦੀ ਗੱਲ ਇੱਥੇ ਹੀ ਛੱਡ ਦੇ। ਮੈਂ ਵੀ ਆਪਣੇ ਪਿਓ ਵਾਂਗੂ ਕੋਈ ਸ਼ਬਦ ਸਾਂਝਾ ਕੀਤਿਆਂ ਬਗੈਰ ਉੱਥੋਂ ਖਿਸਕਣ ਦੀ ਕੀਤੀ। ਥੋੜ੍ਹੇ ਦਿਨਾਂ ਬਾਅਦ ਮੈਂ ਚੰਡੀਗੜ੍ਹ ਪਾਸਪੋਰਟ ਲਈ ਅਰਜ਼ੀ ਦੇ ਆਇਆ। ਮੈਨੂੰ ਯਾਦ ਹੈ, ਜਦੋਂ ਪਾਸਪੋਰਟ ਬਣ ਕੇ ਆਇਆ, ਮੇਰੀ ਮਾਂ ਤਾਂ ਰੋ ਰੋ ਕਮਲੀ ਹੋ ਗਈ ਤੇ ਆਖਣ ਲੱਗੀ, ਪੁੱਤ ਪਰਦੇਸ ਤੋਰਨੇ ਕਿਹੜੇ ਸੁਖਾਲੇ, ਪੱਥਰ ਜਿਹਾ ਜੇਰਾ ਚਾਹੀਦਾ ਹੈ। ਮੇਰਾ ਤਾਂ ਪਾਸਪੋਰਟ ਵੇਖ ਕੇ ਕਾਲਜਾ ਬੈਠ ਗਿਆ। ਥੋੜ੍ਹੇ ਦਿਨਾਂ ਬਾਅਦ ਹੀ ਬਾਪੂ ਕਿਸੇ ਏਜੰਟ ਨੂੰ ਥੱਬਾ ਰੁਪਈਆਂ ਦਾ ਫੜਾ ਆਇਆ। ਆਪਣੀ ਮਾਂ ਨੂੰ ਵੇਖ ਮੇਰਾ ਮਨ ਵੀ ਕਿਧਰੇ ਦੂਰ ਜਾਣ ਤੋਂ ਮੁੱਕਰ ਰਿਹਾ ਸੀ। ਮੈਂ 2-4 ਦਿਨ ਬਾਅਦ ਹੀ ਹੱਥ ਖੜ੍ਹੇ ਕਰ ਦਿੱਤੇ ਆਪਣੇ ਪਿਓ ਮੂਹਰੇ। ਮੈਂ ਨਹੀਂ ਜਾਣਾ ਕਿਧਰੇ ਵੀ, ਮੈਂ ਇੱਥੇ ਹੀ ਠੀਕ ਹਾਂ। ਨਾ ਹੁਣ ਤੈਨੂੰ ਕੀ ਹੋ ਗਿਆ? ਹੁਣ ਮੇਰਾ ਮਨ ਨਹੀਂ ਮੰਨਦਾ। ਅੱਛਾ, ਮਨ ਨਹੀਂ ਮੰਨਦਾ। ਉਦਣ ਤੇਰਾ ਮਨ ਕਿੱਥੇ ਤਾ ਜਿੱਦਣ ਏਜੰਟ ਨੂੰ ਗੱਥੀ ਰੁਪਇਆਂ ਦੀ ਦੇ ਕੇ ਆਇਆ ਮੈਂ? ਜਦ ਪੁੱਛ ਲੈਂਦਾ ਮਨ ਨੂੰ, ਹੁਣ ਉਹਨੇ ਮੋੜਨੇ ਪਤੰਦਰ ਨੇ। ਮੇਰਾ ਪਿਓ ਰੜਿਆ ਪਿਆ ਸੀ। ਮੈਂ ਜੀਭ ਵਸ 'ਚ ਕਰਕੇ ਬੈਠਾ ਰਿਹਾ। ਹੋਰ ਚਾਰਾ ਵੀ ਕੋਈ ਨਹੀਂ ਸੀ। ਜੇ ਹੁਣ ਕੁਝ ਕਹਿੰਦਾ ਉਹਦਾ ਪਾਰਾ ਹੋਰ ਚੜ੍ਹ ਜਾਣਾ ਸੀ। ਮੇਰੇ ਪਿਓ ਨੇ ਆਪਣਾ ਰਹਿੰਦਾ ਗੁੱਸਾ ਮੇਰੀ ਮਾਂ ਤੇ ਝਾੜ ਦਿੱਤਾ। ਤੂੰ ਉਦਣ ਦੀ ਉਹ ਲੱਗੀ ਹੋਈ ਐ ਬੁਸ-ਬੁਸ ਕਰਨ, ਲੈ ਬਿਠਾ ਲਾ ਆਪਣੇ ਕੁੱਛੜ 'ਚ ਇਹਨੂੰ, ਚੁੰਘਾ ਲੈ ਦੁੱਧ ਆਪਣੇ ਨਿਆਣੇ ਨੂੰ, ਕੋਈ ਕੰਮ ਨਾ ਕਰਨ ਦੇਈਂ ਇਹਨੂੰ।
ਮਾਂ ਭੋਰਾ ਨਾ ਕੁਸਕੀ ਪਿਓ ਸਾਹਮਣੇ। ਮੇਰੇ ਤਾਂ ਮਨ ਨੇ ਕਦੇ ਵੀ ਬਾਹਰ ਜਾਣ ਦੀ ਹਾਮੀ ਨਹੀਂ ਸੀ ਭਰੀ। ਮੈਂ ਇਸ ਲਈ ਹਾਮੀ ਭਰ ਬੈਠਿਆ ਸੀ ਕਿ ਕਿਰਨਜੀਤ ਬਾਹਰ ਸੀ। ਕਿਤੇ ਨਾ ਕਿਤੇ ਮੇਰੇ ਮਨ ਵਿੱਚ ਇਹ ਸੋਚ ਬੈਠੀ ਹੋਈ ਸੀ ਕਿ ਮੈਂ ਕਿਰਨਜੀਤ ਨੂੰ ਕਦੇ ਆਖਾਂ ਕਿ ਤੈਨੂੰ ਬਾਹਰਲੇ ਮੁੰਡੇ ਨਾਲ ਵਿਆਹ ਕਰਵਾ ਕੇ ਜਹਾਜ਼ ਤੇ ਝੂਟੇ ਲੈਣ ਦੀ ਕਾਹਲੀ ਪਈ ਹੋਈ ਸੀ, ਵੇਖ ਮੈਨੂੰ ਵੀ ਜਹਾਜ਼ ਨੇ ਬਿਠਾ ਹੀ ਲਿਆ। ਕਿਰਨਜੀਤ ਦੀ ਸੋਚ ਮੇਰੀਆਂ ਹਰ ਸੋਚਾਂ ਤੇ ਭਾਰੂ ਹੁੰਦੀ ਜਾ ਰਹੀ ਸੀ। ਉਹ ਮੈਥੋਂ ਬਹੁਤ ਦੂਰ ਹੋ ਕੇ ਵੀ ਮੇਰੇ ਨੇੜੇ ਰਹਿੰਦੀ ਕਿਧਰੇ, ਪਰ ਹੁਣ ਮੇਰਾ ਉਸ ਨਾਲ ਪਿਆਰ ਮੁਹੱਬਤ ਦਾ ਨਹੀਂ, ਇੱਕ ਨਵਾਂ ਹੀ ਰਿਸ਼ਤਾ ਬਣ ਗਿਆ, ਨਫ਼ਰਤ ਦਾ ਰਿਸ਼ਤਾ। ਉਹ ਮੈਨੂੰ ਦੁਸ਼ਮਣਾਂ ਵਾਂਗੂ ਲੱਗਦੀ। ਉਹਦਾ ਮਾਸੂਮ ਚਿਹਰਾ ਮੇਰੇ ਸੁਪਨਿਆਂ 'ਚ ਮੈਨੂੰ ਨੋਚਦਾ ਰਹਿੰਦਾ। ਹੁਣ ਉਹਦਾ ਸਾਊਪਣਾ ਮੈਨੂੰ ਭੋਰਾ ਚੰਗਾ ਨਾ ਲੱਗਦਾ। ਮੈਂ ਸੋਚਦਾ ਸਾਰੀਆਂ ਕੁੜੀਆਂ ਡਰਾਮੇਬਾਜ਼ ਹੁੰਦੀਆਂ, ਉਹਨਾਂ ਦਾ ਸਾਊ ਦਿਸਣਾ ਨਾਟਕ ਹੁੰਦਾ, ਨਾਟਕ ਤੋਂ ਵੱਧ ਕੁਝ ਨਹੀਂ। ਭਾਵੇਂ ਗਿੰਦੀ ਨੂੰ ਸੋਚਾਂ 'ਚ ਡੁੱਬੇ ਹੋਏ ਨੂੰ ਵੇਖ ਮੈਂ ਉਹਦੀਆਂ ਸੋਚਾਂ 'ਚ ਦਖਲ ਨਾ ਦੇ ਸਕਿਆ, ਪਰ ਉਹਨੂੰ ਇਸ ਤਰ੍ਹਾਂ ਵੇਖ ਮੈਨੂੰ ਬਹੁਤ ਭੈ ਆਉਂਦਾ ਰਹਿੰਦਾ। ਪਤਾ ਨਹੀਂ ਉਹ ਕਿਹੜੀ ਦੁਨੀਆ 'ਚ ਗੁਆਚਿਆ ਰਹਿੰਦਾ। ਭਾਂਤ ਭਾਂਤ ਦੇ ਮੁੰਡਿਆਂ ਨਾਲ ਉਹਦੀ ਯਾਰੀ ਦੋਸਤੀ ਮੈਨੂੰ ਉੱਕਾ ਪਸੰਦ ਨਹੀਂ, ਪਰ ਮੈਂ ਚਾਹ ਕੇ ਵੀ ਮੂੰਹ ਨਹੀਂ ਖੋਲ੍ਹਦਾ, ਪਤਾ ਨਹੀਂ ਕਿਉਂ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।